ਮਰਹੂਮ ਸਾਬਕਾ ਪੀਐਮ Manmohan Singh ਦੇ ਲਈ ਪੰਜਾਬੀਆਂ ਦਾ ਪਿਆਰ ਕਿਸ ਹੱਦ ਤੱਕ ਹੈ, ਇਹ ਤਸਵੀਰਾਂ ਤੁਹਾਨੂੰ ਬਿਆਨ ਕਰਨਗੀਆਂ। ਮੋਗਾ ਦੇ ਪਿੰਡ ਮਾਣੂਕੇ ਦਾ ਰਹਿਣ ਵਾਲਾ ਮੂਰਤੀਕਾਰ ਇਕਬਾਲ ਸਿੰਘ ਸਾਬਕਾ ਪੀਐਮ Manmohan Singh ਦੀ ਮੂਰਤੀ ਬਣਾ ਰਿਹਾ ਹੈ। ਇਕਬਾਲ ਸਿੰਘ ਇੰਨੀ ਦਿਨੀ ਆਪਣੇ ਹੱਥਾਂ ਦੀ ਕਲਾ ਦੇ ਨਾਲ ਕਾਫੀ ਸੁਰਖੀਆਂ ਦੇ ਵਿੱਚ ਹੈ। ਇਕਬਾਲ ਸਿੰਘ ਪਿਛਲੇ ਬਾਈ ਸਾਲਾਂ ਤੋਂ ਮੂਰਤੀ ਬਣਾਉਣ ਦਾ ਕੰਮ ਕਰ ਰਿਹਾ ਹੈ, ਜੋ ਕਿ ਭਾਰਤ ਤੋਂ ਇਲਾਵਾ ਵਿਦੇਸ਼ਾਂ ਦੇ ਵਿੱਚ ਵੀ ਮੂਰਤੀਆਂ ਬਣਾ ਕੇ ਭੇਜ ਚੁੱਕਿਆ ਹੈ। ਬਾਬਾ ਲਾਡੀ ਸ਼ਾਹ, ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਅੰਬੀਆਂ ਤੇ ਬਹੁਤ ਸਾਰੇ ਫੌਜੀ ਜੋ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦਾ ਸਟੈਚੂ ਬਣਾਉਣ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ ਇਕਬਾਲ ਸਿੰਘ ਬਣਾ ਚੁੱਕਿਆ ਹੈ। ਇਕਬਾਲ ਸਿੰਘ ਨੇ ਬੀਤੇ ਦਿਨੀ ਫਿਰੋਜ਼ਪੁਰ ਦੇ ਇੱਕ ਮ੍ਰਿਤਕ ਪੁਲਿਸ ਕਰਮਚਾਰੀ ਦਾ ਸਟੈਚੂ ਬਣਾ ਕੇ ਕਾਫੀ ਸੁਰਖੀਆਂ ਬਟੋਰੀਆਂ ਸੀ ਤੇ ਹੁਣ ਫੇਰ ਮਰਹੂਮ ਸਾਬਕਾ ਪੀਐਮ Manmohan Singh ਦੀ ਮੂਰਤੀ ਬਣਾ ਕੇ ਉਸਨੇ ਲੋਕਾਂ ਦਾ ਦਿਲ ਜਿੱਤ ਲਿਆ। ਇਕਬਾਲ ਸਿੰਘ ਨੇ ਦੱਸਿਆ ਕਿ ਉਸ ਨੂੰ ਬਚਪਨ ਤੋਂ ਹੀ ਮੂਰਤੀ ਬਣਾਉਣ ਦਾ ਸ਼ੌਕ ਸੀ ਤੇ ਵੀਹ ਸਾਲ ਦੀ ਉਮਰ ਦੇ ਵਿੱਚ ਹੀ ਉਸਨੇ ਪਹਿਲੀ ਮੂਰਤੀ ਬਣਾ ਦਿੱਤੀ ਸੀ, ਜੋ ਕਿ ਗੌਤਮ ਬੁੱਧ ਦੀ ਸੀ।
ਛੱਬੀ ਤਰੀਕ ਨੂੰ ਇਹਨਾਂ ਦੀ ਡੈਥ ਹੋਈ ਸੀ। ਤਾਂ ਇਹ ਬਹੁਤ ਵੱਡੇ ਇਨਸਾਨ ਸੀ, ਬਹੁਤ ਵੱਡਾ ਚਿਹਰਾ ਸੀ, ਸਾਡੇ ਭਾਰਤ ਦੇ, ਇੰਡੀਆ ਦੇ ਸਪੂਤ ਸੀ। ਇਹਨਾਂ ਨੇ ਸਾਡੇ ਦੇਸ਼ ਦੀ ਖਾਤਰ ਬਹੁਤ ਘਾਲਣਾ ਘਾਲੀ ਔਰ ਪੂਰੀ ਜ਼ਿੰਦਗੀ ਇਹਨਾਂ ਨੇ ਦੇਸ਼ ਦੀ ਖਾਤਰ ਲਗਾਈ ਹੈ। ਔਰ ਮੇਰਾ ਫਰਜ਼ ਬਣਦਾ ਸੀ ਆਰਟਿਸਟ ਹੋਣ ਦੇ ਜ਼ਰੀਏ ਵੀ ਮੈਂ ਜੇ ਪਰਮਾਤਮਾ ਨੇ, ਰੱਬ ਨੇ ਮੈਨੂੰ ਕਲਾ ਬਖਸ਼ੀ ਹੈ ਤਾਂ ਮੈਂ ਇਹਨਾਂ ਦਾ ਸਟੈਚੂ ਬਣਾਵਾਂ ਔਰ ਪੂਰੀ ਦੁਨੀਆ ਨੂੰ ਦਿਖਾਵਾਂ ਔਰ ਵੱਖਰੇ ਤਰੀਕੇ ਨਾਲ ਇੱਕ ਆਪਦੀ ਕਲਾ ਦੇ ਜ਼ਰੀਏ ਇਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਾਂ। ਬਾਈ ਜੀ, ਇਹ ਇੱਦਾਂ ਹੁੰਦਾ ਵੀ ਜਦੋਂ ਮੈਂ ਇਹਨਾਂ ਦੀਆਂ ਫੋਟੋ ਇੰਟਰਨੈਟ 'ਤੇ ਸਰਚ ਕੀਤੀਆਂ, ਇਹਨਾਂ ਬਾਰੇ ਸਟੱਡੀ ਕੀਤੀ, ਇਹਨਾਂ ਬਾਰੇ ਕਾਫੀ ਮੈਨੂੰ ਮਿਲਿਆ। ਉਹਦੇ ਵਿੱਚ ਕਿੰਨੀ ਹਾਈਟ ਸੀ, ਕਿੱਦਾਂ ਇਹ ਤੁਰਦੇ ਸੀ, ਕਿੱਦਾਂ ਬੈਠਦੇ ਸੀ, ਕਿੱਦਾਂ ਇਹ ਥੋੜ੍ਹੀ ਸਮਾਈਲਿੰਗ ਦਿੰਦੇ ਸੀ, ਥੋੜ੍ਹੇ ਜਿਹੇ ਚੁੱਪ ਰਹਿੰਦੇ ਸੀ, ਉਹ ਸਾਰੀਆਂ ਚੀਜ਼ਾਂ ਆਰਟਿਸਟ ਨੂੰ ਨੋਟ ਕਰਨੀਆਂ ਪੈਂਦੀਆਂ। ਔਰ ਉਦੋਂ ਬਾਅਦ ਫਿਰ ਇਹ ਕਲੇਅ ਦਾ, ਮਿੱਟੀ ਦਾ ਤਿਆਰ ਕਰਨਾ ਹੈ, ਕਿਉਂਕਿ ਹੈ ਤਾਂ ਇੱਕ ਮਟੀਰੀਅਲ ਹੈ, ਕੋਈ ਜਾਨ ਤਾਂ ਹੈ ਨਹੀਂ ਇਸਮੇਂ। ਮਿੱਟੀ ਦਾ ਤਿਆਰ ਕਰਕੇ, ਉਹਦੋਂ ਬਾਅਦ ਉਹਦੀ ਡਾਈ ਤਿਆਰ ਕਰਕੇ, ਫਿਰ ਉਹਦਾ ਬਾਡੀ ਤਿਆਰ ਕਰਕੇ, ਫਿਰ ਕੱਪੜੇ ਉੱਦਾਂ ਦੇ ਕੱਪੜੇ ਸਿਉਣੇ ਜਿੱਦਾਂ ਦੇ ਉਹ ਕੱਪੜੇ ਪਾਉਂਦੇ ਸੀ। ਸਾਰੀ ਚੀਜ਼ ਕੱਲੀ ਕੱਲੀ ਚੀਜ਼ ਧਿਆਨ ਰੱਖ ਕੇ ਫਿਰ ਇਹ ਸਟੈਚੂ ਤਿਆਰ ਹੁੰਦਾ ਹੈ। ਅਤੇ ਫਿਰ ਕਿੱਦਾਂ ਇਹ ਪੈੱਨ ਟੰਗਦੇ ਸੀ, ਕਿੱਦਾਂ ਕਿਤਾਬ ਬੁੱਕ ਹਮੇਸ਼ਾ ਕੋਲੇ ਰੱਖਦੇ ਸੀ, ਪੜ੍ਹਨ ਦੇ ਬਹੁਤ ਸ਼ੌਕੀਨ ਸੀਗੇ, ਉਹ ਸਾਰੀਆਂ ਚੀਜ਼ਾਂ ਨੋਟ ਕਰਕੇ ਬਾਈ ਜੀ ਤਿਆਰ ਕੀਤਾ।
ਇਹ ਹੁਣ ਕਿੱਥੇ ਰੱਖਿਆ ਜਾਏਗਾ ਜੀ?
ਇਹ ਬਾਈ ਜੀ ਜਿਹੜਾ ਅਸੀਂ ਆਰਟ ਗੈਲਰੀ ਆਪਦੀ ਇੱਥੇ ਤਿਆਰ ਕੀਤੀ ਹੈ ਔਰ ਅਸੀਂ ਸੱਤੇ ਦਿਨ ਸੁਬਾਹ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਆਰਟ ਗੈਲਰੀ ਖੁੱਲ੍ਹੀ ਰੱਖਦੇ ਹਾਂ ਔਰ ਕੋਈ ਵੀ ਬੰਦਾ ਕਿਤੋਂ ਵੀ ਆਰਟ ਗੈਲਰੀ ਦੇਖਣ ਆਉਂਦਾ, ਅਸੀਂ ਕੋਈ ਟਿਕਟ ਵਗੈਰਾ ਨਹੀਂ ਲਾਉਂਦੇ ਇੱਥੇ ਕੋਈ। ਸਾਡਾ ਅਸੀਂ ਕਹਿੰਦੇ ਵੀ ਸਾਡੀ ਜਿਹੜੀ ਕਲਾ ਹੈ ਇਹਨੂੰ ਬੱਚੇ ਦੇਖਣ, ਉਹਨਾਂ ਨੂੰ ਸ਼ੌਂਕ ਪੈਦਾ ਹੋਵੇ ਔਰ ਸਾਡੇ ਦੇਸ਼ ਦੀ ਕਲਾ ਨੂੰ ਉਹ ਸਾਂਭ ਕੇ ਰੱਖਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਲਾ ਦੇ ਵਿੱਚ ਵੱਖਰੇ ਵੱਖਰੇ ਤਜਰਬੇ ਕਰਨ। ਤਾਂ ਕਰਕੇ ਅਸੀਂ ਆਰਟ ਗੈਲਰੀ ਬਣਾਈ ਆ ਵੀ ਇੱਕ ਆਰਟਿਸਟ ਨੇ ਆਪਦੀ ਜ਼ਿੰਦਗੀ ਦੇ ਵਿੱਚ, ਆਪਦੀ ਲਾਈਫ ਦੇ ਵਿੱਚ ਕਿੰਨਾ ਕੰਮ ਕੀਤਾ, ਉਹਨੂੰ ਕਿਹੜੇ ਤਰੀਕੇ ਨਾਲ ਸਾਂਭੀਏ ਅਸੀਂ, ਕਿਉਂਕਿ ਕਈ ਵਾਰੀ ਹੁੰਦਾ ਵੀ ਆਰਟਿਸਟ ਬਹੁਤ ਤਕੜੇ ਤਕੜੇ ਦੁਨੀਆ 'ਚੋਂ ਤੁਰ ਜਾਂਦੇ ਆ, ਉਹ ਜਿਹੜੀ ਉਹਨਾਂ ਦੀ ਕਲਾ ਹੁੰਦੀ ਉਹ ਸਾਂਭੀ ਨਹੀਂ ਜਾਂਦੀ, ਉਹ ਇੱਕ ਜਗ੍ਹਾ ਕਿਤੇ ਮਿਲਦੀ ਨਹੀਂ, ਨਹੀਂ ਥਾਂ ਥਾਂ 'ਤੇ ਇਕੱਠੀ ਕਰਨੀ ਪੈਂਦੀ ਹੈ। ਔਰ ਮੈਂ ਆਪਦੇ ਦਿਮਾਗ ਨਾਲ ਇਹ ਸੋਚਿਆ ਵੀ ਮੈਂ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ, ਡਾਕਟਰ ਸਾਹਿਬ ਹੁਣਾਂ ਜਿਵੇਂ ਹੋਰ ਵੀ, ਉਹਨਾਂ ਦੇ ਸਾਰਿਆਂ ਦੇ ਸਟੈਚੂ ਬਣਾ ਕੇ ਮੈਂ ਆਰਟ ਗੈਲਰੀ 'ਚ ਰੱਖਾਂ।